ਸਾਡੇ ਸ਼ਹਿਰ ਦੇ ਵਿੱਚ ਡਾਕਟਰ ਨੇ ਸ਼ਾਮ ਸੁੰਦਰ ਗਰਗ ਜੀ, ਉਹਨਾਂ ਨੇ ਰਿਕਮੈਂਡ ਕੀਤਾ ਉਹਨਾਂ ਨੂੰ ਵੀ ਤੁਸੀਂ ਆ ਭਾਈ ਗੋਡਿਆਂ ਵਾਸਤੇ ਨਾ ਆਹ ਬੱਤਖ ਦੇ ਆਂਡੇ ਖਾਓ।
ਹੂੰ ਹੂੰ ਅੱਛਾ, ਗੋਡਿਆਂ ਦੀ ਪ੍ਰੋਬਲਮ ਸੀ ਉਹਨਾਂ ਨੂੰ?
ਗੋਡਿਆਂ ਦੀ ਪ੍ਰੋਬਲਮ ਆ, ਨਾਲੇ ਕੋਈ ਗਠੀਆ ਸ਼ਬਦ ਆ ਕੋਈ, ਹਾਂ, ਹੱਥਾਂ ਉੱਥਾਂ ਦੇ ਵਿੱਚ ਜਾਂ ਉਹ ਗਠੀਏ ਵਾਸਤੇ ਜਿਹੜਾ ਹੈਗਾ ਗਠੀਆ ਹੋਵੇ, ਗੋਡਿਆਂ 'ਚ ਪ੍ਰੋਬਲਮ ਹੋਵੇ।
ਹਾਂਜੀ, ਹੈਗਾ ਜੀ। ਹਾਂਜੀ ਹਾਂਜੀ ਹਾਂਜੀ। ਹੂੰ। ਦੋਸਤੋ, ਅੱਜ ਅਸੀਂ ਫਿਰ ਅਮਰੀਕਾ ਵਾਲੇ ਸ਼ਰਮਾ ਜੀ ਕੋਲੇ ਪਹੁੰਚੇ ਹੋਏ ਹਾਂ, American Batera Farm and Hatchery ਮੋਗੇ। ਤੇ ਅੱਜ ਆਪਾਂ ਗੱਲਬਾਤ ਜਿਹੜੀ ਕਰਾਂਗੇ ਉਹ ਬੱਤਕਾਂ ਦੇ ਅੰਡਿਆਂ ਬਾਰੇ ਤੇ ਕਿੰਨੇ ਤਰ੍ਹਾਂ ਦੀਆਂ ਬੱਤਕਾਂ ਨੇ ਸ਼ਰਮਾ ਜੀ ਕੋਲੇ, ਕਿਉਂਕਿ ਤੁਹਾਨੂੰ ਦੱਸੀਏ ਤਾਂ ਕਾਫੀ ਤਰ੍ਹਾਂ ਦੇ ਜਾਨਵਰ ਇਹਨਾਂ ਰੱਖੇ ਹੋਏ ਨੇ। ਆਪਾਂ ਵੱਖ-ਵੱਖ ਤਰ੍ਹਾਂ ਦੀਆਂ ਵੀਡੀਓ ਜਿਹੜੀਆਂ ਪਾਉਂਦੇ ਰਹਿੰਦੇ ਆ ਤੇ ਅੱਜ ਆਪਾਂ ਗੱਲਬਾਤ ਜਿਹੜੀ ਕਰਨੀ ਆ ਉਹ ਬੱਤਕ ਦੇ ਅੰਡਿਆਂ ਬਾਰੇ ਕਰਾਂਗੇ। ਹਾਂਜੀ ਸ਼ਰਮਾ ਜੀ, ਨਮਸਕਾਰ ਜੀ।
ਨਮਸਕਾਰ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਮੇਰੇ ਅੱਡੇ 'ਤੇ ਆਉਣ ਦਾ ਧੰਨਵਾਦ ਜੀ ਆਇਆਂ ਨੂੰ।
ਜੀ ਜੀ।
ਅਤੇ ਬਾਕੀ ਆਪਾਂ ਵੀਡੀਓ ਕਾਫੀ ਬਣਾਈਆਂ ਨੇ ਅਤੇ ਆਪਣੀਆਂ ਤੁਹਾਡਾ ਬਹੁਤ ਯੋਗਦਾਨ ਹੈ ਮੇਰੀ ਪ੍ਰਮੋਸ਼ਨ ਦੇ ਵਿੱਚ।
ਹਾਂਜੀ, ਨਹੀਂ ਧੰਨਵਾਦ ਜੀ, ਕਿਉਂਕਿ ਤੁਹਾਡੇ ਨਾਲ ਮੋਹ ਹੀ ਇੰਨਾ ਪੈ ਗਿਆ ਵੀ ਸਾਨੂੰ ਵੀ ਰਹਿੰਦਾ, ਤੁਹਾਨੂੰ ਵੀ ਰਹਿੰਦਾ ਵੀ ਆਪਾਂ ਆਹ ਵਿਸ਼ੇ ਤੇ ਕਰ ਲਈਏ ਜੀ ਵੀਡੀਓ।
ਹਾਂਜੀ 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 ਹਾਂਜੀ।
ਆਪਣੀ ਆਪਸ ਦੇ ਵਿੱਚ ਅਟੈਚਮੈਂਟ ਇਦਾਂ ਦੀ ਹੋ ਗਈ ਹੈ ਜੀ। ਤੇ ਹੁਣ ਤਾਂ ਤੁਸੀਂ ਸਾਨੂੰ ਤੁਹਾਡੇ ਕੋਲ ਜਿਹੜੀਆਂ ਬੱਤਕਾਂ ਰੱਖੀਆਂ ਹੋਈਆਂ ਨੇ ਉਹਨਾਂ ਦੇ ਬਾਰੇ ਤੇ ਉਹਨਾਂ ਦੇ ਅੰਡਿਆਂ ਬਾਰੇ ਦੱਸੋ ਜੀ।
ਮੇਰੇ ਕੋਲੇ ਜੀ ਖਾਕੀ ਕੈਂਬਲ ਬੰਗਲਾਦੇਸ਼ ਦੀ ਬੱਤਖ ਹੈ ਜਿਹਦਾ 300 ਆਂਡੇ ਦਾ ਸਾਲ ਦਾ ਰੈਕੋਰਡ ਹੈ।
ਜੀ।
ਅਤੇ ਮੇਰੇ ਕੋਲੇ ਇਸ ਟਾਈਮ 1500 ਮੈਂ ਲੈ ਕੇ ਆਇਆ ਸੀ ਪੀਸ, ਜਿਹਦੇ ਵਿੱਚੋਂ ਕਿਉਂਕਿ ਸਾਨੂੰ ਉਹਦਾ ਨੌਲੇਜ ਨਹੀਂ ਸੀ ਕੋਈ, ਅਤੇ ਅਸੀਂ ਉਹਨੂੰ ਓਵਰ ਈਟਿੰਗ ਕਰ ਬੈਠੇ।
ਹੂੰ।
ਉਹ ਸਾਡੇ ਕੋਲੇ 1200 ਬੱਤਖ ਮਰ ਗਈ ਕਿ ਡੇਲੀ 200, ਕਿਉਂਕਿ ਉਹਨੇ ਓਵਰ ਈਟਿੰਗ ਕਰਨਾ, ਪਾਣੀ ਪੀਣਾ, ਉਹਦੇ ਨਾਲ ਅਫਾਰਾ ਹੋ ਜਾਣਾ।
ਅੱਛਾ ਜੀ। ਹੂੰ
ਅਫਾਰਾ ਹੋਣ ਦੇ ਨਾਲ ਜਿਹੜਾ ਨਾ ਅਤੇ ਉਹ 200 ਮਰ ਗਈ, 300 ਮਰ ਗਈ, ਸਾਡੇ ਕੋਲ 300 ਪੀਸ ਰਹਿ ਗਿਆ। ਅਤੇ ਹੁਣ ਮੇਰੇ ਕੋਲ 300 ਉਹ ਬਿਲਕੁਲ ਆਂਡੇ ਦਿੰਦੀਆਂ ਨੇ ਹੁਣ, ਪਲੱਸ ਮੈਂ 500 ਹੋਰ ਪਾ ਦਿੱਤੀ ਲਿਆ ਕੇ। ਅਤੇ ਮੇਰਾ ਹੁਣ ਪੂਲ ਬਣਾਇਆ ਪਿਆ, ਤਿਆਰ ਪਿਆ, ਬਸ ਹੋਰ ਮਹੀਨੇ ਡੇਢ ਮਹੀਨੇ 'ਚ ਮੈਂ ਪੂਲ 'ਚ ਪਾ ਦੇਣੀਆਂ ਸਾਰੀਆਂ। ਅਤੇ ਓਨੇ ਚਿਰ ਨੂੰ ਜਿਹੜੀਆਂ ਹੁਣ 500 ਬੱਚਾ ਮੇਰੇ ਕੋਲ ਹੈਗਾ ਕੋਈ 8-10 ਦਿਨ ਦਾ, ਉਹ ਵੀ ਤਿਆਰ ਹੋ ਜੂ ਉਹਨਾਂ ਦੇ ਨਾਲ। ਅਤੇ ਮੇਰਾ ਟਾਰਗੇਟ ਆ ਵੀ ਮੇਰੇ ਕੋਲ 1000-1500 ਬੱਤਖ ਹੋਵੇ, ਜਿਹਦੇ ਨਾਲ ਮੈਨੂੰ 500-700 ਆਂਡਾ ਡੇਲੀ ਦਾ ਡਿੱਗਦਾ ਹੋਵੇ।
ਹੂੰ।
ਅਤੇ ਇਹਦਾ ਜਿਹੜਾ ਆਂਡਾ ਜੀ ਉਹ ਬਹੁਤ ਫਾਇਦੇਮੰਦ ਹੈ।
ਜੀ, ਕਿਵੇਂ ਜੀ?
ਇਹ ਕਿਸੇ ਬੰਦੇ ਨੂੰ ਗਠੀਆ ਕੋਈ ਚੀਜ਼ ਹੈ, ਗਠੀਆ ਜੋੜਾਂ ਜਾੜਾਂ ਦਾ ਦਰਦ, ਅਤੇ ਆਪਣਾ ਉਹਦੇ ਵਾਸਤੇ ਆਪਣਾ ਗੋਡਿਆਂ ਦੇ ਵਿੱਚ ਪ੍ਰੋਬਲਮ ਹੋਵੇ, ਉਹ ਡਾਕਟਰ ਰਿਕਮੈਂਡ ਕਰਦੇ ਨੇ ਵੀ ਆ ਆਪਣੇ ਆਂਡੇ ਜਿਹੜੇ ਨਾ ਜੀ ਬੱਤਖ ਦਾ ਆਂਡਾ ਖਾਓ।
ਹੂੰ। ਜੀ।
ਇਹ ਵੀ ਮੈਨੂੰ ਤਾਂ ਪਤਾ ਲੱਗਾ ਕਿ ਮੈਂ ਜਿਹੜੀਆਂ ਹੁਣ ਮੇਰੇ ਕੋਲ ਬੱਤਖਾਂ ਨੇ ਉਹ ਮੈਂ ਲੈ ਕੇ ਆ ਰਿਹਾ ਸੀ ਯੂਪੀ ਤੋਂ, ਅਤੇ ਮੇਰੇ ਕੋਲ ਇੱਕ ਜੈਂਟਲਮੈਨ ਆ ਗਿਆ, ਕਹਿੰਦਾ ਜੀ ਸਾਨੂੰ ਬੱਤਖ ਦਾ ਆਂਡਾ ਚਾਹੀਦਾ।
ਹੂੰ।
ਮੈਂ ਕਿਹਾ ਜੀ ਕਾਕਾ ਜੀ ਬੈਠੋ, ਮੈਂ ਸੋਚਣ ਲੱਗ ਗਿਆ ਵੀ ਬੱਤਖ ਦਾ ਆਂਡਾ ਕਿੱਥੋਂ ਲਿਆਈਏ। ਉਹ ਮੇਰਾ ਦਿਮਾਗ 'ਚ ਵੱਜੀ, ਉਹ ਮੈਂ ਕਿਹਾ ਤੇਰਾ ਤਾਂ ਟਰੱਕ ਲੋਡ ਹੋਈ ਜਾਂਦਾ ਯਾਰ ਬੱਤਖਾਂ ਦਾ ਹੈਂ ਯੂਪੀ ਤੋਂ, ਅਤੇ ਤੂੰ ਕਿੱਥੇ ਤੁਰਿਆ ਫਿਰਦਾ।
ਹੂੰ
ਮੈਂ ਰਾਈਟ ਵੇ ਫਿਰ ਫੋਨ ਘੁਮਾਇਆ ਉੱਥੇ ਬੰਦੇ ਨੂੰ, ਮੈਂ ਖਾਨ ਸਾਹਿਬ ਤੁਹਾਡੇ ਕੋਲ ਆਂਡੇ ਹੈ ਨਹੀਂ? ਕਹਿੰਦਾ ਹਾਂਜੀ ਹੈਗੇ ਸ਼ਰਮਾ ਜੀ। ਮੈਂ ਕਿਹਾ ਯਾਰ ਇੱਥੋਂ 10 ਕੁ ਭੇਜ ਦੇ। ਕਹਿੰਦਾ 10 ਕਾਹਦੇ ਭੇਜਣੇ ਆ, ਮੈਂ ਟਰੇ ਭੇਜਦਾ ਯਾਰ। ਚਲੋ ਉਹਨੇ ਟਰੇ ਭੇਜਤੀ। ਮੈਂ ਕਿਹਾ ਵੀ ਕਾਕਾ ਰਾਤ ਨੂੰ 11 ਵਜੇ ਗੱਡੀ ਆਉਣੀ ਹੈ ਅਤੇ ਤੂੰ ਭਾਈ 11 ਵਜੇ ਆ ਜੀ, ਕੋਈ ਪ੍ਰੋਬਲਮ ਨਹੀਂ, ਜਾਂ ਸਵੇਰੇ ਆ ਜੀ ਜਦੋਂ ਮਰਜ਼ੀ 8 ਤੋਂ ਬਾਅਦ।
ਹੂੰ
ਉਹ ਅਗਲੇ ਦਿਨ ਆਇਆ ਜੀ, 10 ਆਂਡੇ ਲੈ ਗਿਆ ਮੈਥੋਂ।
ਉਹ ਕਾਹਦੇ ਵਾਸਤੇ ਉਹਨਾਂ ਨੂੰ ਕਿਸੇ ਨੇ ਰਿਕਮੈਂਡ ਕੀਤਾ ਸੀਗਾ?
ਉਹ ਡਾਕਟਰ ਨੇ ਰਿਕਮੈਂਡ ਕੀਤਾ ਜੀ, ਸਾਡੇ ਸ਼ਹਿਰ ਦੇ ਵਿੱਚ ਡਾਕਟਰ ਨੇ ਸ਼ਾਮ ਸੁੰਦਰ ਗਰਗ ਜੀ, ਉਹਨਾਂ ਨੇ ਰਿਕਮੈਂਡ ਕੀਤਾ ਉਹਨਾਂ ਨੂੰ ਵੀ ਤੁਸੀਂ ਆ ਭਾਈ ਗੋਡਿਆਂ ਵਾਸਤੇ ਨਾ ਆਹ ਬੱਤਖ ਦੇ ਆਂਡੇ ਖਾਓ।
ਹੂੰ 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 ਅੱਛਾ, ਗੋਡਿਆਂ ਦੀ ਪ੍ਰੋਬਲਮ ਸੀ ਉਹਨਾਂ ਨੂੰ?
ਗੋਡਿਆਂ ਦੀ ਪ੍ਰੋਬਲਮ ਆ, ਨਾਲੇ ਕੋਈ ਗਠੀਆ ਸ਼ਬਦ ਆ ਕੋਈ, ਹਾਂ, ਹੱਥਾਂ ਉੱਥਾਂ ਦੇ ਵਿੱਚ, ਜਾਂ ਉਹ ਗਠੀਏ ਵਾਸਤੇ ਜਿਹੜਾ ਹੈਗਾ ਗਠੀਆ ਹੋਵੇ, ਗੋਡਿਆਂ 'ਚ ਪ੍ਰੋਬਲਮ ਹੋਵੇ, ਅਤੇ ਉਹਦੇ ਵਾਸਤੇ ਆ ਇਹ।
ਹਾਂਜੀ ਹੈਗਾ ਜੀ। ਹਾਂਜੀ ਹਾਂਜੀ ਹਾਂਜੀ। ਹੂੰ ਹੂੰ
ਹੁਣ ਤਾਂ ਮੇਰੇ ਕੋਲ ਇੰਨੇ ਕੁ ਬੰਦੇ ਲੈ ਗਏ ਆਂਡੇ, ਉਹ ਸੋਲਿਡ ਪ੍ਰੂਫ ਮੈਂ ਤੁਹਾਡੇ ਟੇਬਲ 'ਤੇ ਲਿਆ ਕੇ ਬੰਦਾ ਖੜ੍ਹਾ ਕਰ ਸਕਦਾ, ਲਓ ਜੀ ਆਹ ਬੰਦੇ ਨੂੰ ਆਹ ਠੀਕ ਹੋਇਆ ਬੰਦਾ।
ਹੂੰ
ਅਤੇ ਉਸ ਤੋਂ ਬਾਅਦ ਫਿਰ ਉਹ ਮੈਂ ਉਹ ਆਂਡਾ ਉੱਥੋਂ ਮੰਗਾਇਆ ਜੀ 25 ਰੁਪਏ ਦਾ, ਹੁਣ ਮੈਂ ਆਂਡਾ ਉਹ 30 ਰੁਪਏ ਦਾ ਵੇਚਦਾ ਇੱਥੇ, ਅਤੇ ਮੈਂ ਮਤਲਬ ਬਹੁਤ ਖੁਸ਼ ਹਾਂ ਉਹ ਤੋਂ।
ਹੂੰ
ਜਿਹੜੀ ਮੇਰੇ ਕੋਲ ਬਰੀਡ ਹੈਗੀ ਆ ਉਹ ਹੈਗੀ ਆ ਖਾਕੀ ਕੈਂਬਲ।
ਹੂੰ
ਅਤੇ ਖਾਕੀ ਕੈਂਬਲ ਇਹ ਜਿਹੜੀਆਂ ਬੱਤਖਾਂ ਨੇ ਜਿਹੜੀਆਂ, ਇਹਨਾਂ ਦੇ ਵਿੱਚ 2-3 ਕੈਟੇਗਰੀ ਨੇ। ਇਹ ਜਿਹੜੀ ਖਾਕੀ ਕੈਂਬਲ ਹੈ ਇਹ ਪਾਣੀ ਨੂੰ ਥੋੜ੍ਹਾ ਚਾਹੀਦਾ, ਇਹਨੂੰ ਥੋੜ੍ਹੇ ਪਾਣੀ 'ਚ ਵੀ ਰਹਿ ਜਾਂਦੀਆਂ ਇਹ। ਅਤੇ ਇਹਨਾਂ ਨੂੰ ਬਾਹਰ ਜਿਵੇਂ ਪੰਜਾਬੀ 'ਚ ਕਹਿੰਦੇ ਵੀ ਚਾਰ ਕੇ ਲਿਆਉਣੀਆਂ ਹੈਗੀਆਂ, ਉਹਦੀ ਲੋੜ ਨਹੀਂ ਗੀ।
ਹੂੰ
ਜਿਹੜੀ ਇੰਡੀਅਨ ਰਿਵਰ ਹੈਗੀ ਆ ਉਹ ਆਂਡਾ ਇਹਦੇ ਨਾਲੋਂ ਘੱਟ ਦਿੰਦੀ ਆ, ਅਤੇ ਪਰ ਉਹਨੂੰ ਤੁਹਾਨੂੰ ਬਾਹਰ ਗੇੜਾ ਕਢਾਉਣਾ ਪੈਂਦਾ ਉਹਨੂੰ। ਇਹਨੂੰ ਤੁਸੀਂ ਅੰਦਰ ਹੀ ਰੱਖ ਸਕਦੇ ਹੋ ਆਪਦੇ ਅੱਡੇ ਦੇ ਉੱਤੇ, ਸਮਝੇ ਨਹੀਂ?
ਹੂੰ
ਇਹ ਚੀਜ਼ ਹੈ। ਅਤੇ ਜਿਹੜਾ ਨਾ ਇਹ ਚੀਜ਼ ਬਹੁਤ ਵਧੀਆ ਮਤਲਬ ਬੱਤਖ ਆ ਇਹ।
ਹੂੰ
ਅਤੇ ਮੇਰਾ ਟਾਰਗੇਟ ਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਮੇਰੇ ਕੋਲ 1000 1500 ਬੱਤਖ ਹੋਵੇ ਕਿ ਜਿਹੜਾ ਕਿ ਮੈਂ ਮਾਰਕੀਟ ਦੇ ਵਿੱਚ ਬੰਦਿਆਂ ਨੂੰ ਆਂਡੇ ਦੇ ਸਕਾਂ।
ਹੂੰ ਹੂੰ ਕਿੰਨੇ ਕੁ ਲੋਕ ਆਉਂਦੇ ਆ ਲੈਣ ਫਿਰ ਜਦੋਂ ਪਤਾ ਲੱਗਿਆ ਇਸ ਚੀਜ਼ ਦਾ ਵੀ ਇੱਥੇ ਮਿਲਦੇ ਨੇ?
ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਤੁਸੀਂ ਇੱਥੇ ਆਣ ਕੇ ਬਹਿ ਜਾਓ, ਡੇਲੀ 5-7 ਆਂਡੇ ਤਾਂ ਮੈਂ ਇਹਦੇ ਵੇਚ ਹੀ ਦਿੰਦਾ ਘੱਟੋ ਘੱਟ।
ਹੂੰ
ਪਲੱਸ ਮੈਂ ਬੰਦਿਆਂ ਨੂੰ ਜੋ ਦੱਸਦਾ ਵੀ ਇਹਦਾ ਆਹ ਫਾਇਦਾ ਹੈਗਾ, ਉਹ ਫਿਰ ਬੰਦੇ ਜਿਹੜੇ ਆ ਉਹ ਕਹਿੰਦੇ ਯਾਰ 10 ਕੁ ਆਂਡੇ ਸਾਨੂੰ ਵੀ ਦੇ। ਉਹ ਇੰਨੇ ਕੁ ਲੋਕ ਮੇਰੇ ਹੁਣ ਕਸਟਮਰ ਬਣ ਗਏ, ਤੁਸੀਂ ਸੋਚ ਨਹੀਂ ਸਕਦੇ।
ਹੂੰ
ਅਤੇ ਨੰਬਰ 2, ਇਹ ਜਿਹੜਾ ਹੈ ਜੀ ਆਪਣਾ ਯੂਪੀ ਦਾ ਇਲਾਕਾ ਹੈ, ਨੇਪਾਲ ਦੇ ਨਾਲ ਲੱਗਦਾ, ਬਿਹਾਰ ਦਾ ਇਲਾਕਾ ਹੈ। ਉੱਥੇ ਲੋਕਾਂ ਕੋਲੇ 10-10 15-15 ਹਜ਼ਾਰ ਬੱਤਖਾਂ ਦੇ ਫਾਰਮ ਨੇ, 10,000, 15,000, ਇੰਨਾ ਇੰਨਾ 10-10 ਹਜ਼ਾਰ ਆਂਡਾ ਕੱਢਦੇ ਡੇਲੀ ਦਾ।
ਅੱਛਾ ਜੀ। ਜੀ। ਹੂੰ।
ਉਹ ਸਾਰਾ ਆਂਡਾ ਜਾਂਦਾ ਜੀ ਨੇਪਾਲ ਨੂੰ।
ਅੱਛਾ ਜੀ।
ਅਤੇ ਨੇਪਾਲੀ ਲੋਕ ਜਿਹੜੇ ਆ ਉਹ ਬੱਤਖ ਦਾ ਆਂਡਾ ਅਤੇ ਬੱਤਖ ਦਾ ਮੀਟ ਖਾਂਦੇ ਆ।
ਹੂੰ।
ਬੱਤਖ ਦਾ ਮੀਟ ਅਤੇ ਬੱਤਖ ਦਾ ਆਂਡਾ ਖਾਂਦੇ ਆ ਉਹ, ਅਤੇ ਤਾਂ ਹੀ ਤੁਸੀਂ ਦੇਖ ਲਓ ਵੀ ਉਹ ਕਿੰਨੇ ਸਟਰੋਂਗ ਹੈ।
ਹੂੰ।
ਅਤੇ ਮੇਰਾ ਜਿਹੜੀ ਸੋਚ ਜਿਹੜੀ ਹੈਗੀ ਆ ਵੀ ਮੈਂ ਜਿਹੜਾ ਲੋਕ ਮਾਰਕੀਟ ਦੇ ਵਿੱਚ ਆਂਡੇ ਖਾਈ ਜਾਂਦੇ ਆ ਜਾਂ ਮੀਟ ਖਾਈ ਜਾਂਦੇ ਆ, ਉਹਨਾਂ ਨੂੰ ਮੇਰਾ ਟਾਰਗੇਟ ਆ ਵੀ ਮੈਂ ਉਹਨਾਂ ਨੂੰ ਕਹਾਂ ਵੀ ਬੱਤਖ ਦਾ ਮੀਟ ਖਾਓ ਅਤੇ ਬੱਤਖ ਦੇ ਆਂਡੇ ਯੂਜ਼ ਕਰੋ। ਜਿਉਂ ਜਿਉਂ ਬੰਦਾ ਖਾਂਦਾ ਉਹਦਾ ਟੇਸਟ ਚੇਂਜ ਹੋ ਜਾਂਦਾ।
ਬੱਤਖ ਦੇ ਅੰਡਿਆਂ ਦੇ ਜਿਵੇਂ ਤੁਸੀਂ ਗਠੀਏ ਤੇ ਕਿਹਾ, ਗੋਡਿਆਂ ਦੇ ਦਰਦ ਤੇ ਕਿਹਾ, ਹੋਰ ਕੋਈ ਕਿਸੇ ਤਰ੍ਹਾਂ ਦਾ ਫਾਇਦਾ
ਹੋਰ ਇਹਦਾ ਫਾਇਦਾ ਇਹ ਆ ਜੀ, ਇਹ ਇੱਕ ਤਾਂ ਇਹਨੂੰ ਪਾਲਣਾ ਬਹੁਤ ਸੌਖਾ ਹੈ। ਇਹ ਹਾਂ, ਬੱਤਖ ਨੂੰ ਇਹਨੂੰ ਕੋਈ ਟੀਕਾਕਰਨ ਨਹੀਂ ਗਾ, ਕੋਈ ਦਵਾਈ ਨਹੀਂ ਇਹਨੂੰ।
ਬੱਤਖ ਨੂੰ? ਹੂੰ।
ਤੁਸੀਂ ਇਹਨੂੰ ਇੰਨਾ ਸਪੈਸ਼ਲ ਜਿਹੜਾ ਹੈਗਾ ਕੋਈ ਫਿਕਰ ਵਾਲੀ ਗੱਲ ਨਹੀਂ ਇਹ।
ਹੂੰ।
ਸਿਰਫ ਇਹਨੂੰ ਖਾਣੇ 'ਤੇ ਕੰਟਰੋਲ ਕਰਨਾ ਇਹ 'ਤੇ।
ਜੀ।
ਹਾਂ, ਇਹਨੂੰ ਖਾਣਾ ਲਿਮਟ 'ਚ ਪਾਉਣਾ, ਸਮਝ ਗਏ?
ਹੂੰ।
ਖਾਣਾ ਅਸੀਂ ਇਹਨੂੰ ਫੀਡ ਪਾਉਂਦੇ ਆ ਜਿਹੜੀ ਸਾਡੇ ਆਂਡੇ ਲੈਣ ਵਾਸਤੇ ਆਂਡਿਆਂ ਵਾਲੀ ਹੈਗੀ, ਉਹ ਪਾਉਂਦੇ ਆ।
ਖਾਣਾ ਕੀ ਪਾਉਂਦੇ ਇਹਨੂੰ ਜੀ? ਹੂੰ।
ਫਿਰ ਅਸੀਂ ਇਹਨਾਂ ਨੂੰ ਮੰਡੀ 'ਚੋਂ ਲਿਆ ਕੇ ਸਬਜ਼ੀ ਪਾਉਂਦੇ ਆ। ਫਿਰ ਅਸੀਂ ਫਲ ਫਰੂਟ ਆਉਂਦਾ ਸਭ ਮੰਡੀ 'ਚੋਂ, ਉਹ ਪਾਉਂਦੇ ਹੈਗੇ ਆ। ਅਤੇ ਫਿਰ ਅਸੀਂ ਇਹਨਾਂ ਨੂੰ ਆ ਸਾਡੇ ਕੋਲੇ ਜਿਹੜਾ ਹੈਗਾ ਸੋਹੰਜਣਾ ਦੇ ਬੂਟੇ ਖੜ੍ਹੇ ਆ, ਉਹਦੇ ਪੱਤੇ ਪਾਉਂਦੇ ਆ। ਹੁਣ ਮੈਂ ਔਡਰ ਕੀਤੇ ਵੇ ਆ ਮੇਰੇ ਬੈਗ, ਅਤੇ ਬਸ ਮਹੀਨੇ 20 ਦਿਨਾਂ ਦੇ ਵਿੱਚ ਵਿੱਚ ਅਗਲੇ ਵੀਕ ਆ ਜਾਣਗੇ ਬੈਗ। ਉਹ 'ਚ ਮੈਂ ਅਜੋਲਾ ਲਾਉਣਾ ਅਤੇ ਅਜੋਲਾ ਪਾਵਾਂਗੇ।
ਹੂੰ।
ਜਦੋਂ ਇਹੋ ਜਿਹੀਆਂ ਚੀਜ਼ਾਂ ਇਹ ਖਾਣਗੇ ਜਾਨਵਰ, ਤਾਂ ਉਹ ਆਂਡਾ ਬਹੁਤ ਸਟਰੋਂਗ ਹੋਏਗਾ। ਇਸ ਕਰਕੇ ਇਹ ਮੈਂ ਚਾਹੁੰਦਾ ਕਿ ਇੱਥੇ ਬੱਤਖਾਂ ਜਿਹੜੀਆਂ ਨਾ ਆਪਾਂ ਰਿਪਲੇਸ ਕਰੀਏ ਆਪਦੇ ਖਾਣੇ ਦੇ ਵਿੱਚ।
ਹੁਣ ਤੁਹਾਡੇ ਕੋਲੇ ਕਿੰਨੇ ਕੁ ਨੇ?
ਮੇਰੇ ਕੋਲ 300 ਬੱਤਖ ਹੈ ਇਸ ਟਾਈਮ, ਜਿਹੜੀ ਕਿ ਮੈਨੂੰ ਡੇਲੀ ਦਾ ਉਹ 50-100 ਆਂਡਾ ਦੇ ਦਿੰਦੀ ਹੈ।
ਹੂੰ।
ਅਤੇ ਪਲੱਸ 500 ਬੱਤਖ ਦਾ ਬੱਚਾ ਮੇਰੇ ਪਿੱਛੇ ਮੇਰੇ ਕੋਲ ਲਾਈਨ 'ਚ ਲਾਇਆ ਪਿਆ, ਉਹ ਤਕਰੀਬਨ ਆਪਣਾ ਇੱਕ ਹਫ਼ਤੇ 10 ਦਿਨ ਦਾ ਹੋ ਗਿਆ ਉਹ।
ਹੂੰ।
ਅਤੇ ਹੁਣ ਮੈਂ ਉਹਨਾਂ ਨੂੰ ਬਾਹਰ ਛੱਡਣਾ ਪਾਣੀ ਦੇ ਵਿੱਚ, ਅਤੇ then ਫਿਰ ਸਭ ਉਹ ਠੀਕ ਹੋ ਜਾਏਗਾ।
ਤੁਹਾਡੇ ਤੋਂ ਕਿਸੇ ਨੇ ਗਾਈਡਲਾਈਨ ਲੈ ਕੇ ਇਹ ਸ਼ੁਰੂ ਵੀ ਕੀਤਾ ਫਾਰਮ, ਜਾਂ ਜੇ ਕੋਈ ਕਰਨਾ ਚਾਹੁੰਦਾ ਤਾਂ ਫਿਰ ਤੁਸੀਂ ਉਹਨੂੰ ਕਰਵਾਓਗੇ ਜੀ?
ਹਾਂਜੀ ਹਾਂਜੀ, ਮੇਰੇ ਤਾਂ ਦਰਵਾਜ਼ੇ ਖੁੱਲ੍ਹੇ ਆ ਜੀ, ਮੇਰੇ ਦਰਵਾਜ਼ੇ ਖੁੱਲ੍ਹੇ ਖੁੱਲ੍ਹੇ ਆ। ਤੁਸੀਂ ਬੱਤਖਾਂ ਦਾ ਫਾਰਮ ਖੋਲ੍ਹੋ ਅਤੇ ਬੱਤਖਾਂ ਦੇ ਆਂਡੇ ਵੇਚੋ, ਬੱਤਖਾਂ ਦਾ ਮੀਟ ਵੇਚੋ। ਅਤੇ ਇਹਨੂੰ ਪਾਲਣਾ ਬਹੁਤ ਸੌਖਾ ਨਾ, ਮੇਨ ਚੀਜ਼ ਹੈ ਇਹਦੇ 'ਤੇ ਉਨਾ ਤੁਹਾਡਾ ਮੈਡੀਸਨ, ਜਿਵੇਂ ਹੁਣ ਜਿਹੜੇ ਮੁਰਗਿਆਂ 'ਤੇ ਜਾਂ ਹੋਰਾਂ 'ਤੇ ਇੰਨਾ ਮਤਲਬ ਖਰਚਾ ਆਉਂਦਾ, ਇਹਦੇ 'ਤੇ ਉਨਾ ਖਰਚਾ ਨਹੀਂ ਆਉਂਦਾ। ਇਹੋ ਜਿਹੀਆਂ 4-5 ਬਰੀਡਸ ਹੈ ਨੇ ਜਿਹੜੀਆਂ ਕਿ ਸੌਖੀਆਂ ਪਲ ਜਾਂਦੀਆਂ।
ਹੂੰ।
ਜਿਵੇਂ ਹੁਣ ਮੈਂ ਤੁਹਾਨੂੰ ਦੱਸਾਂ ਕਿ ਕੜਕਨਾਥ ਹੋ ਗਿਆ ਅਤੇ ਬੱਤਖਾਂ ਹੋ ਗਈਆਂ, ਚਕੋਰਾਂ ਹੋ ਗਈਆਂ, ਇੱਕ ਅੱਧੀ ਆਈਟਮ ਹੋਰ ਹੈ ਮੇਰੇ ਕੋਲੇ।
ਹੂੰ। ਹੂੰ।
ਇਹ ਚਾਰ ਕੁ ਆਈਟਮਾਂ ਇਹੋ ਜਿਹੀਆਂ, ਇਹਨਾਂ ਨੂੰ ਤੁਸੀਂ ਬਹੁਤ ਸੌਖੇ ਪਾਲ ਸਕਦੇ ਹੋ।
ਬਹੁਤ ਸੌਖੇ।
ਅੱਛਾ, ਤੁਹਾਡੇ ਕੋਲੇ ਜਿਵੇਂ ਕਿਸੇ ਨੇ, ਮੈਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਕੋਈ ਫਾਰਮ ਖੋਲ੍ਹਣਾ ਚਾਹੁੰਦਾ ਜਾਂ ਬਣਾਉਣਾ ਚਾਹੁੰਦਾ, ਤੁਹਾਡੇ ਕੋਲੇ ਅੰਡੇ ਵੀ ਮਿਲਦੇ ਨੇ, ਬੱਚੇ ਵੀ, ਹੋਰ ਕੀ ਕੀ ਦਿੰਦੇ ਨੇ?
ਮੇਰੇ ਕੋਲੇ ਜੀ ਬੱਤਖਾਂ ਦੇ ਆਂਡੇ ਵੀ ਹੈ ਨੇ, ਬੱਤਖਾਂ ਦੇ ਮੈਂ ਬੱਚੇ ਵੀ ਤੁਹਾਨੂੰ ਦੇ ਸਕਦਾ ਤਿਆਰ ਕਰਕੇ 10 ਦਿਨ ਦਾ, 15 ਦਿਨ ਦਾ, ਅਤੇ ਬਾਕੀ ਤੁਹਾਨੂੰ ਗਾਈਡ ਵੀ ਕਰ ਸਕਦਾ ਵੀ ਇਹਨੂੰ ਆਪਾਂ ਕਿਵੇਂ ਪਾਲਣਾ ਅਤੇ ਕਿਵੇਂ ਸਾਂਭਣਾ ਹੈਗਾ, ਇਹਦੀ ਮਾਰਕੀਟਿੰਗ ਕਿਵੇਂ ਕਰਨੀ ਹੈ। ਅਤੇ ਇਹਦਾ ਬਹੁਤ ਵਧੀਆ ਅੱਛਾ ਜਾਨਵਰ ਹੈ ਜੀ, ਇਹ ਤੋਂ ਅੱਛਾ ਹੋਰ ਕੋਈ ਨਹੀਂ ਗਾ।
ਹੂੰ
ਅਤੇ ਮੈਂ ਤਾਂ ਰਿਕਮੈਂਡ ਕਰਾਂਗਾ ਜਿਹਨੂੰ ਬੱਤਖਾਂ ਦਾ ਸ਼ੌਂਕ ਹੈਗਾ, ਜਗ੍ਹਾ ਹੈਗੀ ਆ, ਅਤੇ ਇਹਨੂੰ ਇੰਨਾ ਬਾਹਲਾ ਤਲਾਬ ਬਣਾਉਣ ਦੀ ਵੀ ਲੋੜ ਨਹੀਂ ਗੀ।
ਹੂੰ
ਤੁਹਾਡੇ ਕੋਲ ਛੋਟਾ ਜਿਹਾ ਟੱਬ ਰੱਖਿਆ ਹੋਇਆ ਨਾ, ਉਹਦੇ 'ਚ ਹੀ ਇਹ ਪਾਣੀ ਦੇ ਵਿੱਚ ਇਹਨਾਂ ਨੂੰ ਸਿਰਫ ਪਾਣੀ ਅਤੇ ਇਹਨਾਂ ਨੂੰ ਜਿਹੜੀ ਖੁਰਾਕ ਆ ਉਹ ਤੋਲ ਕੇ ਪਾਉਣੀ ਹੈ। ਇਹ ਨਹੀਂ ਓਵਰ, ਕਿਉਂਕਿ ਓਵਰ ਈਟਿੰਗ ਕਰ ਜਾਂਦੇ ਆ ਇਹ। ਇਹ ਇਹਨਾਂ ਦਾ ਖਾਣਾ ਹੀ ਖਾਈ ਜਾਣਾ। ਅਤੇ ਬਾਕੀ ਇਹ ਬਹੁਤ ਅੱਛੇ ਨੇ ਔਰ ਤੁਸੀਂ ਮੈਂ ਰਿਕਮੈਂਡ ਕਰਾਂ ਜਿਹਨੂੰ ਜਿਹਨੂੰ ਕੋਈ ਸ਼ੌਂਕ ਹੈ ਬੰਦੇ ਨੂੰ, ਮੇਰੇ ਕੋਲ ਆਓ, ਮੈਂ ਤੁਹਾਡੀ ਹੈਲਪ ਕਰਨ ਵਾਸਤੇ ਬੈਠਾ।
ਹੂੰ
ਅਤੇ ਮੈਂ ਤਾਂ ਖੁਸ਼ ਹੋਊਂਗਾ ਵੀ ਪਿੰਡ ਪਿੰਡ ਦੇ ਵਿੱਚ ਮਹਾਰਾਜ ਬੱਤਖਾਂ ਦੇ ਫਾਰਮ ਅਤੇ ਬੱਤਖਾਂ ਦੇ ਆਂਡੇ ਅਤੇ ਜਿਹੜੀਆਂ ਆਪਾਂ ਡਾਕਟਰਾਂ ਕੋਲੋਂ ਜਾ ਕੇ ਦਵਾਈਆਂ ਲੈਣੀਆਂ, ਉਹਦੀ ਬਜਾਏ ਤੇ ਬੱਤਖ ਦਾ ਆਂਡਾ ਦੇਖੋ ਜੀ, 25-30 ਰੁਪਈਆਂ ਦਾ ਆਂਡਾ ਹੈ, ਅਤੇ ਜੇ ਡਾਕਟਰ ਕੋਲ ਜਾਓਗੇ ਤਾਂ ਉਹਨੇ ਊਂ ਹੀ ਤੁਹਾਨੂੰ ਬਿੱਲ ਬਣਾ ਦੇਣਾ ਜੀ, 500 ਦੇ ਦਿਓ, 1000 ਦੇ ਦਿਓ।
ਹੂੰ ਹੂੰ।
ਇਹ ਤਾਂ 10-15 ਆਂਡੇ ਖਾਧੇ ਆ ਤਾਂ ਤੁਸੀਂ ਆਪਣੇ ਆਪ ਹੀ ਮਹਿਸੂਸ ਕਰਨਾ। ਮੇਰੇ ਕੋਲ ਤਾਂ ਇੱਥੇ ਸੋਲਿਡ ਪ੍ਰੂਫ ਹੈ, ਜਿਨ੍ਹਾਂ ਨੂੰ ਮੈਂ 10 ਆਂਡੇ ਲੈ ਗਿਆ, ਹੁਣ 30-30 ਆਂਡੇ ਖਾ ਲਏ ਬੰਦਿਆਂ ਨੇ ਉਹਨਾਂ ਨੇ, ਅਤੇ ਉਹ ਕਹਿੰਦੇ ਜੀ ਸਾਡੇ ਤਾਂ ਗੋਡੇ ਠੀਕ ਹੋ ਗਏ ਮਹਾਰਾਜ।
ਇਹ ਸਿਆਲ 'ਚ ਹੀ ਖਾ ਸਕਦੇ ਆ ਜਾਂ ਗਰਮ ਹੁੰਦੇ ਆ, ਕਿਹੜੇ ਟਾਈਮ ਦੇ ਵਿੱਚ ਇਹ ਸਹੀ ਰਹਿੰਦਾ ਜੀ?
ਨਹੀਂ, ਇਹ ਪ੍ਰੋਬਲਮ ਇਹ ਹੈ ਕਿ ਸਿਆਲ ਸੂਲ ਦਾ ਕੋਈ ਚੱਕਰ ਨਹੀਂ ਗਾ। ਜੇ ਹੁਣ ਬੰਦੇ ਨੂੰ ਬਿਮਾਰੀ ਲੱਗੀ ਹੈ ਕਿਸੇ ਤਰ੍ਹਾਂ ਦੀ, ਗੋਡਿਆਂ ਦੀ ਪ੍ਰੋਬਲਮ ਹੈ ਅਤੇ ਕੋਈ ਗਠੀਆ ਹੋਇਆ ਪਿਆ, ਉਹਨੂੰ ਮੈਡੀਸਨ ਦੇਣੀ ਆ, ਇਹਦੇ 'ਚ ਕੋਈ ਚੱਕਰ ਨਹੀਂ ਇਹੋ ਜਿਹਾ।
ਕਈ ਵਾਰੀ ਕੋਈ ਤਸੀਰ ਇਹਨਾਂ ਦੀ ਐ ਨਾ ਵੀ ਆਪਾਂ ਇਹ ਸਮਝੀਏ ਵੀ ਗਰਮ ਹੈ, ਇਹ ਵੀ ਹੁੰਦਾ ਨਾ, ਬਹੁਤ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਭਰਮ ਰਹਿੰਦਾ ਵੀ ਜਿਹੜਾ ਅੰਡਾ ਗਰਮ ਹੁੰਦਾ ਇਹ ਗਰਮੀ 'ਚ ਨਹੀਂ ਖਾਣਾ ਚਾਹੀਦਾ ਜੀ।
ਨਹੀਂ ਬਾਜੀ ਨਹੀਂ, ਮੈਂ ਤਾਂ ਸਭ ਕੁਝ ਖਾਂਦਾ, ਸਿੱਧੀ ਗੱਲ ਹੈ। ਅਤੇ ਆਪਣਾ ਜੇ ਹੁਣ ਬੰਦੇ ਨੂੰ ਤੁਹਾਡਾ ਖਾਣ ਨੂੰ ਜੀਅ ਕਰਦਾ ਆਪਣਾ, ਭਾਵੇਂ ਗਰਮੀ ਜਿੰਨੀ ਮਰਜ਼ੀ ਆ, ਅਤੇ ਤੁਸੀਂ ਖਾਣਾ ਹੀ ਖਾਣਾ। ਜੇ ਤੁਹਾਡੀ ਸਿਹਤ ਨੂੰ ਠੀਕ ਰੱਖਦਾ, ਥੋੜ੍ਹਾ ਜਿਹਾ ਘੱਟ ਖਾ ਲਓ।
ਹੂੰ
ਇਹ ਤੁਸੀਂ ਕਿਹੜਾ ਨਿੱਤ ਹਰ ਸਾਰਾ ਦਿਨ ਹੀ ਖਾਈ ਜਾਣਾ, ਜੇ ਹਫ਼ਤੇ ਦੇ ਵਿੱਚ ਇੱਕ ਵਾਰੀ ਖਾ ਲਿਆ, ਦੋ ਵਾਰੀ ਖਾ ਲਿਆ, ਤਿੰਨ ਵਾਰੀ ਖਾ ਲਿਆ, ਇਹਦੀ ਕੋਈ ਤਸੀਰ ਗਰਮ ਗੁਰਮ ਨਹੀਂ ਆ, ਕੋਈ ਇਹੋ ਜਿਹੀ ਚੱਕਰ ਨਹੀਂ ਗਾ।
ਹੂੰ ਹੂੰ
ਇਹ ਵਹਿਮ 'ਚ ਨਾ ਪਵੋ।
ਜੀ।
ਪਹਿਲਾਂ ਆਪ ਨੂੰ ਸਿਹਤ ਜ਼ਰੂਰੀ ਹੈ।
ਹੂੰ।
ਜੇ ਤੁਹਾਡੀ ਸਿਹਤ ਤਕੜੀ ਆ ਤਾਂ ਤੁਸੀਂ ਸਭ ਕੁਛ ਹੈ।
ਤੁਹਾਡੀ ਉਮਰ ਕਿੰਨੀ ਹੋ ਗਈ ਜੀ?
ਮੈਂ 74ਵਾਂ ਸਾਲ ਚੜ੍ਹ ਗਿਆ ਜੀ। ਧਰਮ ਜੀ, ਮੈਂ ਜ਼ਿੰਦਗੀ ਤੋਂ ਨਾ ਮੈਂ ਕਹਿੰਦਾ ਜੀ ਇੰਨਾ ਖੁਸ਼ ਹਾਂ ਇੱਕ ਤਾਂ ਮੇਰੇ 'ਚ ਸਮਝ ਲਓ ਕਿ ਮੇਰੇ ਕੋਲ ਕੋਈ ਪੋਲੀਟੀਸ਼ਨ ਆਵੇ, ਮੈਂ ਉਹਨੂੰ ਕਹਿਣਾ ਜੀ ਸਤਿ ਸ੍ਰੀ ਅਕਾਲ ਜੀ, ਧੰਨਵਾਦ, ਚਾਹ ਪੀਓ, ਰੋਟੀ ਖਾਓ ਅਤੇ ਮੇਰੇ ਨਾਲ ਕੋਈ ਸਿਆਸਤ ਦੀ ਗੱਲ ਨਾ ਕਰੋ।
ਖੁਸ਼ ਹੋ? ਹੈ ਬਸ ਮੇਰੇ ਨਾਲ ਕੰਮ ਜ਼ਿੰਦਗੀ ਦੀ ਗੱਲ ਕਰ ਲਓ ਜੀ।
ਅਤੇ ਹਾਂ, ਕੋਈ ਮੇਰੇ ਨਾਲ ਮੈਂ ਕੋਈ ਧਰਮ, ਕੋਈ ਆਪਣਾ ਕਿਸੇ ਵੀ ਮੈਂ ਜਾਤ ਪਾਤ ਧਰਮ ਦੀ ਕੋਈ ਮੈਂ ਸਿਆਸਤ ਦੀ ਗੱਲ ਨਹੀਂ ਕਰਦਾ ਗਾ, ਨਾ ਹੀ ਮੈਂ ਪੋਲੀਟਿਕਸ ਦੀ ਗੱਲ ਕਰਦਾ, ਕਿਉਂਕਿ ਇਸ ਮੁਲਕ ਦੇ ਵਿੱਚ ਮੈਂ ਜੇ ਬੋਲਣ ਲੱਗ ਜਾਂ, ਕਿਉਂਕਿ ਮੈਂ NRI ਬੰਦਾ ਅਤੇ ਮੈਂ ਆਪਦੀ ਜ਼ਿੰਦਗੀ ਤੋਂ ਖੁਸ਼ ਹਾਂ।
ਜੀ ਜੀ ਜੀ। ਨਹੀਂ ਨਹੀਂ, ਚਲੋ
ਮੈਂ ਕਿਹਾ ਚਾਹ ਪੀ, ਰੋਟੀ ਖਾ, ਬਾਕੀ ਬੱਚੇ ਠੀਕ ਆ, ਹਾਲ ਚਾਲ ਇੰਨਾ ਕੁ ਪੁੱਛਣਾ ਬਸ, ਹੋਰ ਨਹੀਂ।
ਤੇ ਓਕੇ ਜੀ।
ਉਹ ਫਿਰ ਮੈਂ ਟੈਨਸ਼ਨ ਨਹੀਂ ਲੈਂਦਾ ਕਿਸੇ ਦੀ।
ਜੀ ਜੀ
ਮੈਂ ਆਪਣੀ ਆਪਣੀ ਦੁਨੀਆ, ਮੇਰੀ ਦੁਨੀਆ ਹੀ ਹੋਰ ਆ ਹੁਣ।
ਜੀ ਜੀ। ਸੋ ਅਸੀਂ ਨੰਬਰ ਤੁਹਾਡੇ ਜਿਹੜੇ ਸਕਰੀਨ ਤੇ ਵੀ ਲਾਉਣੇ ਤੇ ਇੱਕ ਵਾਰੀ ਤੁਸੀਂ ਆਪਣੇ ਬੋਲ ਵੀ ਦਿਓ ਜੀ, ਕਿਉਂਕਿ ਬਹੁਤ ਸਾਰੇ ਹੁੰਦੇ ਨੇ ਜਿਨ੍ਹਾਂ ਨੂੰ ਲੋੜ ਹੁੰਦੀ ਹੈ, ਉਹ ਆ ਕੇ ਤੁਹਾਡੇ ਨਾਲ ਆ ਕੇ ਗੱਲ ਕਰ ਸਕਦੇ ਨੇ।
ਹਾਂਜੀ, ਮੇਰੇ ਨੰਬਰ ਹੈ ਜੀ 978 00 111 75, 97800 111 75।
ਜੀ।
ਅਤੇ ਦੂਜਾ ਨੰਬਰ ਮੇਰਾ ਹੈਗਾ ਜੀ 9877132731, 98771 32731। ਅਤੇ ਮੈਂ 8 ਵਜੇ ਤੋਂ 6 ਵਜੇ ਤੱਕ ਅਵੇਲੇਬਲ ਹੈ। ਅਤੇ ਜੇ ਬੰਦਾ ਕੋਈ ਲੇਟ ਵੀ ਆਉਣਾ ਚਾਹੁੰਦਾ, ਮੈਨੂੰ ਕਾਲ ਕਰਦੇ ਵੀ ਮੈਂ ਅੱਧਾ ਘੰਟਾ ਘੰਟਾ, ਕਿਉਂਕਿ ਫੋਨ ਕਰਕੇ ਆਪਦੇ, ਮੈਂ welcome, ਮੇਰਾ ਅੱਡਾ ਖੁੱਲ੍ਹਾ ਅਤੇ ਮੈਂ ਤੁਹਾਡੀ ਸੇਵਾ ਵਾਸਤੇ ਬੈਠਾ ਇੱਥੇ।
ਮੈਂ ਫੋਨ ਕਰਕੇ ਆ ਸਕਦਾ ਜੀ। ਜੀ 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 ਜੀ
ਆਓ ਆਓ, ਮੇਰੇ ਨਾਲ ਸਾਥ ਦਿਓ ਅਤੇ ਬੱਤਖਾਂ ਦੇ ਫਾਰਮ ਖੋਲ੍ਹੋ ਅਤੇ ਬੱਤਖਾਂ ਦੇ ਇਹ ਕਿਉਂਕਿ
ਜੀ ਜੀ। ਨਾਲ ਹੋਰ ਵੀ ਦੱਸ ਦਿਓ ਜੀ, ਬੱਤਖਾਂ ਦੇ ਨਾਲ ਜਿਹੜੇ ਜਿਹੜੇ ਵੀ ਤੁਹਾਡੇ ਕੋਲੇ ਹੋਰ ਵੈਰਾਈਟੀਆਂ ਨੇ।
ਮੇਰੇ ਕੋਲ ਜੀ ਇਸ ਟਾਈਮ 11-12 ਤਰ੍ਹਾਂ ਦੇ ਮਤਲਬ ਜਾਨਵਰ ਨੇ।
ਜੀ
5 ਤਰ੍ਹਾਂ ਦੇ ਤਾਂ ਮੇਰੇ ਕੋਲ ਮੁਰਗੇ ਨੇ।
ਜੀ ਜੀ।
ਮੇਰੇ ਕੋਲ ਸੋਨਾਲੀ ਵੀ ਬਰੀਡ ਲੈਣ ਦੀ ਜਿਹੜੀ ਕਿ ਪੰਜਾਬ ਦੇ ਵਿੱਚ ਹੈ ਨਹੀਂ ਗੀ।
ਹੂੰ ਹੂੰ
ਸੋਨਾਲੀ ਬਰੀਡ ਆ, ਉਹ ਕਿਤੇ ਟਾਵਾਂ ਟਾਵਾਂ ਬੰਦਿਆਂ ਨੇ ਰੱਖੀ ਆ, ਉਹ ਵੀ ਮੇਰੇ ਕੋਲੇ 800-900 ਬੱਚਾ ਰੱਖਿਆ ਹੋਇਆ, ਉਹ ਵੀ ਆਂਡੇ ਦੇਣੇ ਸ਼ੁਰੂ ਕਰਤੇ ਆ।
ਜੀ। ਇਹ ਸੋਨਾਲੀ ਮੁਰਗਾ ਜੀ?
ਸੋਨਾਲੀ ਮੁਰਗਾ ਜੀ, ਉਹ ਸੋਨਾਲੀ ਜਿਹੜਾ ਮੁਰਗਾ ਜੀ, ਉਹਦੇ ਵਿੱਚ ਰੰਗ ਬਰੰਗੇ ਨੇ, ਉਹਦੇ ਵਿੱਚ ਮਿਕਸ ਆ ਸਾਰਾ ਉਹ।
ਜੀ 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 ਜੀ
ਅਤੇ ਹੋਰ ਮੇਰੇ ਕੋਲ ਇੰਨਾ ਕੁ RIR ਆ, ਬਲੈਕ ਐਸਟ੍ਰੋਲਾਪ ਆ, ਕੜਕਨਾਥ ਹੈ, FFG ਆ, ਸੋਨਾਲੀ, ਪੰਜ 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 ਤਰ੍ਹਾਂ ਦੇ ਹੋ ਗਏ ਮੇਰੇ ਕੋਲ।
ਜੀ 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 ਜੀ।
ਤੁਸੀਂ ਮੇਰੇ ਕੋਲ ਬੱਚੇ ਵੀ ਲੈ ਸਕਦੇ ਹੋ ਅਤੇ ਆਂਡੇ ਵੀ ਲੈ ਸਕਦੇ ਹੋ।
ਆਂਡੇ ਵੀ ਲੈ ਸਕਦੇ। ਜੀ ਜੀ
ਅਤੇ ਬਾਕੀ ਜੇ ਤੁਸੀਂ ਖਾਣ ਪੀਣ ਦੇ ਸ਼ੌਕੀਨ ਆ ਤਾਂ ਮੈਂ ਤੁਹਾਨੂੰ ਮੇਰੇ ਕੋਲ ਮੀਟ ਵਾਸਤੇ ਵੀ ਲਿਜਾ ਸਕਦੇ ਹੋ।
ਜੀ ਜੀ ਜੀ
ਅਤੇ ਹੋਰ ਮੇਰੇ ਕੋਲ ਬਹੁਤ ਕੁਛ ਆ ਜਿਹੜਾ ਨਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਜੀ ਜੀ ਜੀ। ਸੋ ਧੰਨਵਾਦ ਜੀ ਤੁਹਾਡਾ।
Thank you ਜੀ, ਧੰਨਵਾਦ।